ਹਾਂਜੀ ਅਸੀਂ ਤਾਂ ਦੁਕਾਨਾਂ ਬਾਰੇ ਕਹਿੰਨੇ ਆ ਜੀ ਵੀ ਦੁਕਾਨੇ ਥੀ ਲਗਣੀ ਚਾਹੀਦੀ ਹੈ ਜੀ ਸਾਡੀ ਜੇ ਨਾਂ ਮਤਲਬ ਕਿਸੇ ਨਾਲ ਵਾਈਨ ਨਹੀਂ ਤੇ ਜਿਹੜਾ ਅਸੀਂ ਨਾਂ ਲਾਈਏ ਤੇ ਨਾਂ ਲਾਉਣ ਦੀ ਆਜੋ ਠੀਕ ਹਾਂਜੀ ਕਿ ਨਹੀਂ ਲਾਉਣ ਦੇ ਪੁੱਤ ਠੀਕ ਭਾਈ ਨਾ ਕੀਆ ਤੁਹਾਡਾ ਮੇਰੇ ਨਾਲ ਗਗਨਦੀਪ ਸਿੰਘ ਹੈ ਜੀ ਅੱਛਾ ਮਸਲਾ ਕੀ ਹੈ ਅੱਜ ਤੁਹਾਡਾ ਮਸਲਾ ਤਾਂ ਇੱਕ ਹੈ ਜੀ ਆਪਣੇ ਕੱਲ ਨੂੰ ਇੱਥੇ ਬਾਬੇ ਦੇ ਖੰਡਪਾੜ ਪ੍ਰਕਾਸ਼ ਹੁੰਦਾ ਕੱਲ ਨੂੰ ਭੋਗ ਨੇ ਦੁਕਾਨਾਂ ਲੱਗਦੀਆਂ ਨੇ ਆਪਣੇ ਪਿੰਡ ਦੇ ਬੰਦੇ ਨੇ ਸਾਰੇ ਜਿੰਨੀਆਂ ਦੁਕਾਨਾਂ ਨੇ ਆਪਣੇ ਪਿੰਡ ਦੀਆਂ ਨੇ ਖਾਲਸਾ ਪਾਜੀ ਫਤਿਹ ਵੀਰੇ ਮੇਰਾ ਪਿੰਡ ਹੈ ਛੋਟੀ ਲੇਲਾ ਜਿਹਨੇ ਕੰਮ ਕਰਦੇ ਹਾਂ ਮੈਂ ਕੰਮ ਕਰਦਾ ਇਥੇ ਮੇਰੇ ਸਹੁਰੇ ਨੇ ਤੇ ਮੇਰੇ ਨਾਲ ਬਾਲੀ ਸਿੰਘ ਹੈ ਜੀ ਤੇ ਮਸਲਾ ਵੀਰੇ ਇਹ ਹੈ ਵੀ ਦੁਕਾਨ ਬਹੁਤ 20 ਸਾਲੋਂ ਤੋਂ ਮੈਂ ਲਾਉਣਾ ਇਥੇ ਇੱਥੇ ਕਰਨ ਇਹ ਹੈ ਇੱਥੇ ਕੱਲ ਨੂੰ ਬੱਚਿਆਂ ਦਾ ਜੱਜ ਵੀ ਰੇਸ ਦਾ ਪ੍ਰੋਗਰਾਮ ਹੈ ਠੀਕ ਹੈ ਵਿੱਚ ਦੁਕਾਨਦਾਰੀ ਰੇਸ ਤੇ ਕਿਵੇਂ ਸੈਟਿੰਗ ਆਊਗੀ ਬਾਕੀ ਉੱਥੇ ਕੋਈ ਐਡੀ ਸਮੱਸਿਆ ਨਹੀਂ ਹੈਗੀ ਜਿਵੇਂ ਬੈਨਾਂ ਦੀ ਗੱਲ ਕਰਦੇ ਨੇ ਠੀਕ ਹੈ ਨਾ ਇਹ ਤਾਂ ਸਾਨੂੰ ਹੀ ਸਮੱਸਿਆ ਹੋ ਸਕਦੀ ਹੈ ਵੀ ਜੇ ਕੋਈ ਮੀਂਹ ਵਗੈਰਾ ਆ ਗਿਆ ਤਾਂ ਇੱਥੇ ਮੁਸ਼ਕਲ ਹੋ ਜਾਊਗੀ ਸਾਨੂੰ ਇਸੇ ਗਰਾਊਂਡ ਦੇ ਵਿੱਚ ਬੱਚੇ ਖੇਡਦੇ ਆ ਤੇ ਤੁਹਾਡਾ ਕੰਮ 'ਚ ਕੱਚ ਦਾ ਵੀ ਹੈਗਾ ਹਾਂ ਕੰਚ ਦਾ ਹੈਗਾ ਹਾਂ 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 ਖਾਸ ਕਰਕੇ ਮੇਰੇ ਚੂੜੀਆਂ ਦਾ ਕੰਮ ਹੈ ਅੱਛਾ ਕੰਚ ਫੁੱਟੂਗਾ ਬੱਚਿਆਂ ਦੇ ਪੈਰਾਂ 'ਚ ਗੱਡੂਗਾ ਇਨਾ ਉਹ ਦਿੱਕਤ ਆਉਗੀ ਕਿ ਇੱਥੇ ਸਾਰੀ ਦੁਕਾਨਦਾਰੀ ਲੱਗੂਗੀ ਇੱਥੇ ਰੇਸ ਲੱਗਣੀ ਆ ਦੇਖੋ ਕਲੀ ਪਈ ਪਈ ਐ ਠੀਕ ਆ ਹਾਂ ਹਾਂਜੀ ਇੱਥੇ ਅੱਜ ਅੱਜ ਪ੍ਰੋਗਰਾਮ ਐ ਕੱਲ ਨੂੰ ਵੀ ਹੋ ਸਕਦਾ ਹਾਂਜੀ ਅਸੀਂ ਤਾਂ ਦੁਕਾਨਾਂ ਬਾਰੇ ਕਹਿੰਨੇ ਆ ਜੀ ਵੀ ਦੁਕਾਨ ਇੱਥੇ ਲੱਗਣੀ ਚਾਹੀਦੀ ਐ ਸਾਡੀ ਜੇ ਨਾਂ ਮਤਲਬ ਉੱਥੇ ਨਾਲ ਲਵਾਈ ਉਹਨੇ ਫੇਰ ਫੇਰ ਅਸੀਂ ਨਾ ਲਾਈਏ ਤੇ ਨਾ ਲਾਉਣ ਦੀ ਠੀਕ ਆ ਹਾਂਜੀ ਅਸੀਂ ਇਹਨੂੰ ਸਤਿਕਾਰ ਵੀ ਅਸੀਂ ਕਿੱਦੇ ਨੇਰੇ ਦੁਕਾਨਾਂ ਲਾਉਨੇ ਆ ਦੇਖੋ ਵਧੀਆ ਉਹਰੇ ਅਸੀਂ ਮੱਥਾ ਵੀ ਟੇਕਦੇ ਆ ਬਾਕੀ ਜਿਹੜਾ ਕੁਝ ਇਹ ਹਿੱਸਾ ਪਾਉਂਦੇ ਨੇ ਡੇਰੇ ਚ ਉਹ ਆਸੀਂ ਵੀ ਪਾਉਂਦੇ ਆ ਉਸ ਕਰਕੇ ਅਸੀਂ ਔਰੇ ਜ਼ਿਆਦਾ ਉਸ ਕਰਕੇ ਹੀ ਰਹਨੇ ਆਂਗੇ ਮੇਲੇ ਤਾਂ ਹੋਰ ਵੀ ਬਹੁਤ ਆਵੇਂ ਲੱਗਦੇ ਨੇ ਵੀ ਚੱਲ ਨਾਲੇ ਅਸੀਂ ਮੱਥਾ ਟੇਕ ਲਾਨੇ ਆਂ ਵੀ ਨਾਲੇ ਔਰੇ ਚੱਲ ਆਪਣਾ ਹੋ ਜਾਂਦਾ ਕੰਮ ਹੋ ਜਾਂਦਾ ਤੇ ਇਹ ਕਹਿੰਦੇ ਵੀ ਅਸੀਂ ਲੱਗਣ ਨਹੀਂ ਦਿੰਦੇ ਇੱਧਰ ਦੇਖੋ ਤੁਹਾਨੂੰ ਦਿੱਕਤ ਦੱਸੇ ਦਿੱਤੀ ਵੀ ਕੰੱਚ ਵਗੈਰਾ ਖਿੰਡੂਗਾ ਹੋਰ ਬਹੁਤ ਕੁਝ ਹੋਊਗਾ ਵੀ ਇੱਧਰ ਜਵਾਖਾਂ ਦੀ ਰੇਸ ਐ ਇਸ ਕਰਕੇ ਅਸੀਂ ਤਾਂ ਐਂ ਕਹਿੰਨੇ ਆਂ ਵੀ ਜਦ ਤੱਕ ਇਹਦਾ ਅਸੀਂ ਦੁਕਾਨਾ ਹੁਣ ਲਾਉਂਦੀ ਨਹੀਂ ਹੈ ਕਿ ਜੇ ਲੱਗਣ ਨਹੀਂ ਦਿੰਦੇ ਤਾਂ ਭਾਈ ਅਸੀਂ ਹੋਰ ਕਿਤੇ ਲਾ ਲਾਂਗੇ ਸਾਡੀ ਤਾਂ ਇਹੀ ਬੇਨਤੀ ਆਈ ਹਾਂਜੀ ਭਾਈ ਜੀ ਤੁਹਾਨੂੰ ਸੋ ਸਿਆਰੀ ਇਹ ਹਾਂਜੀ ਦੁਕਾਨਾ ਜਿੱਥੇ ਛੜੀਆਂ ਲੱਗਦੀਆਂ ਨੇ ਉੱਥੇ ਲਾਵਾਂਗੇ ਜੀ ਠੀਕ ਹੈ ਹਾਂਜੀ ਬਾਬਾ ਜੀ ਹਾਂ ਭਾਈ ਜੇ ਜੀ ਸਾਨੂੰ ਤਾਂ ਦੁਕਾਨਾ ਜਿੱਥੇ ਸਾਡੀਆਂ ਲੱਗਦੀਆਂ ਉੱਥੇ ਲੱਗਣੀਆਂ ਚਾਹੀਦੀਆਂ ਹਾਂਜੀ ਭਾਈ ਜੀ ਹਾਂਜੀ ਭਾਈ ਜੀ ਉੱਥੇ ਲਾਵਾਂਗੇ ਉੱਥੇ ਲਾਉਂਗੇ ਕੀ ਸਮੱਸਿਆ ਕੀ ਆ ਰਹੀ ਹੈ ਸਮੱਸਿਆ ਬਸ ਇਧਰ ਤਾਂ ਭਖੜਾ ਜੀ ਬਹੁਤ ਜ਼ਿਆਦਾ ਇੱਥੇ ਜਵਾਕ ਕੋਈ ਨਹੀਂ ਬਰਦਾਗਾ ਬੱਚੇ ਨੇ ਜੀ ਬੱਚੇ ਤੇ ਆ ਕੇ ਪਾਜ ਕਰਦੇ ਨੇ ਉਹ ਸਾਡੇ ਕੋਲੇ ਚੂੜੀਆਂ ਚਾੜੀਆਂ ਉਹਨਾਂ ਦੇ ਪੈਰਾਂ 'ਚ ਗੜ ਜਾਂਦੀਆਂ ਫਿਰ ਇਹ ਕਿਵੇਂ ਲੋਟਾਵਾਂ ਠੀਕ ਹੈ ਬਾਬਾ ਜੀ ਹਾਂਜੀ ਭਾਈ ਹਾਂਜੀ ਵੀਰ ਜੀ ਅਸੀਂ ਉਧਰ ਹੀ ਲਾਉਣਾ ਚਾਹੁੰਦੇ ਹਾਂ ਉਰੇ ਨਹੀਂ ਲਾਉਂਦੇ ਉਧਰੋਂ ਪਤਾ ਕੀ ਗੱਲ ਆ ਜੀ ਸੰਗਤ ਆਉਗੀ ਨੰਗੇ ਪੈਰੀ ਮੱਥਾ ਟੇਕ ਕੇ ਇਧਰ ਜਦੋਂ ਆਉਣਗੇ ਪੂਰਾ ਭਖੜਾ ਜੀ ਪੈਰਾਂ 'ਚ ਲੱਗੂ ਇੱਥੇ ਕਿਸੇ ਨੇ ਅੰਦਰ ਆਉਣਾ ਹੀ ਨਹੀਂ ਹੈਗਾ ਜੀ ਇਸ ਕਰਕੇ ਅਸੀਂ ਉਧਰ ਹੀ ਲਾਉਣਾ ਚਾਹੁੰਦੇ ਹਾਂ ਰਾਹਤੇ ਵੀ ਅਸਰ ਪਊਗਾ ਇਸ ਤੇ ਹਾਂਜੀ ਹਾਂਜੀ ਬਹੁਤ ਜ਼ਿਆਦਾ ਅਸਰ ਪਊਗਾ ਹਾਂਜੀ ਭਾਈ ਜੀ ਸਤਿ ਸ੍ਰੀ ਅਕਾਲ ਜੀ ਸਾਨੂੰ ਜੀ ਦਿੱਕਤ ਆ ਰਹੀ ਹੈ ਜੀ ਇਹ ਪੂਰੇ ਦੁਕਾਨਾਂ ਲਾਉਣ ਚ ਜੀ ਅਸੀਂ ਉੱਥੇ ਹੀ ਲਾਉਣਾ ਚਾਹੁੰਦੇ ਹਾਂ ਜਿੱਥੇ ਹਰ ਸਾਲ ਲੱਗਦੀ ਹੈ ਜੇ ਨਾ ਲਾਉਂਦੀਆਂ ਫਿਰ ਫੈਸਲਾ ਸਾਡੇ ਹੀ ਠੀਕ ਹੈ ਬੇਚਾਨ ਲਾਉਂਦੇ ਨਹੀਂ ਕਿਤੇ ਬਾਈ ਫਿਰ ਨਾ ਨਾ ਬਾਈ ਅਸੀਂ ਕਿਤੇ ਨਹੀਂ ਲਾਉਂਦੇ ਜੀ ਅਸੀਂ ਲਾਉਣਾ ਚਾਹੁੰਦੇ ਆ ਜੀ ਸਾਡੇ ਲਾਉਣਾ ਨੂੰ ਕੀ ਬੇਨਤੀ ਕਰਨੀ ਚਾਹੂੰਗੇ ਥੋੜੇ ਪਿੰਡ ਵਾਲਿਆਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਆ ਵੀ ਸਾਨੂੰ ਦੁਕਾਨਾ ਲੱਗਣ ਦੇਣਾ ਹੈ ਜਿੱਥੇ ਲਾਉਨੇ ਅਸੀਂ 2 ਘੰਟੇ ਮੇਲਾ ਲਾਉਣਾ ਰੌਣਕ ਵਧਾਉਣੀ ਹੈ ਅਸੀਂ ਨਿਆਈ ਨਹੀਂ ਆਏਗੇ ਵੀ ਸਾਡੇ ਪਿੰਡ ਦੀ ਬੇਇੱਜ਼ਤੀ ਹੋਵੇ ਠੀਕ ਹੈ ਜੀ ਹਾਂਜੀ ਬਾਈ ਹਾਂਜੀ ਭਾਜੀ ਉੱਥੇ ਲੱਗਣੀ ਚਾਹੁੰਦੇ ਆ ਦੁਕਾਨ ਜਿੱਥੇ ਪਹਿਲਾਂ ਲਾਉਣੀ ਆ ਜੀ ਠੀਕ ਹੈ ਜੇ ਨਾ ਲੱਗਣਤੀਆਂ ਫਿਰ ਫਿਰ ਸਾਡੇ ਜੋ ਕੋਈ ਵੀ ਨਹੀਂ ਲਾਊਗਾ ਜ ਕੋਈ ਵੀ ਨਹੀਂ ਆਉਂਦੇ ਜੋ ਕੋਈ ਹੋਰ ਆ ਕੇ ਬਾਹਰੋਂ ਲਾ ਕੇ ਫਿਰ ਕੋਈ ਵੀ ਨਹੀਂ ਆਉਂਦੇ ਜੀ ਸਾਡੇ ਪਿੰਡ ਦਾ ਨਾ ਅਸੀਂ ਨਹੀਂ ਲਾਉਣ ਦਿੰਦੇ ਪੁੱਤ ਠੀਕ ਹੈ ਸਾਡੇ ਸਾਡੇ ਇੱਥੇ ਪਿੰਡ ਦੇ ਆ ਕੇ ਸਾਡ ਨੂੰ 150 ਜਵਾਬ ਆਉਂਦਾ ਜੀ ਖੇਡਣ ਵਾਸਤੇ ਜੇ ਉਹਨਾਂ ਦੇ ਪੈਰ ਤੇ ਸੱਟ ਪੈਰ ਵੱਜੀ ਕੱਲ ਨੂੰ ਇੱਥੇ ਬਕਸੂਆ ਵੀ ਡਿੱਗਣਾ ਚੂੜੀਆਂ ਵੀ ਹੋਰ ਵੀ ਉਹਦਾ ਕੌਣ ਜ਼ਿੰਮੇਵਾਰ ਹੋਊਗਾ ਰੇ ਠੀਕ ਹੈ 150 ਜਵਾਬ ਸਵੇਰੇ ਆਉਂਦਾ 150 ਸ਼ਾਮ ਨੂੰ ਆਉਂਦਾ ਪਿੰਡ ਦਾ ਠੀਕ ਹੈ ਛੋਟੇ ਛੋਟੇ 2 2 2.5 2.5 ਸਾਲਾਂ ਦੇ ਆ ਬਾਈ ਜੀ ਆਪਾਂ ਗੱਲ ਕਰੀਏ ਗਰਾਊਂਡ ਦੀ ਗਰਾਊਂਡ ਦੇ ਵਿੱਚ ਬੱਚੇ ਆ ਵੀਵੇਂ ਉਹ ਰੋਜ਼ ਪ੍ਰੈਕਟਿਸ ਕਰਦੇ ਨੇ ਜਿਵੇਂ ਹੁਣ ਮੇਲਾ ਲੱਗਣਾ ਹੈ ਉਹਦੇ ਨਾਲ ਹੁਣ ਚਾਇਆ ਵੀ ਦੁਕਾਨਦਾਰਾਂ ਤੋਂ ਦੁਕਾਨਦਾਰ ਕਹਿੰਦੇ ਵੀ ਅੰਝੀ ਦੁਕਾਨਦਾਰ ਇੱਥੇ ਗਰਾਊਂਡ 'ਚ ਲਗਣੀ ਲਾ ਵੀ ਲਾਉਣ ਨੂੰ ਕਹਿ ਰਹੀ ਹੈ ਕਮੇਟੀ ਕਰੀਏ ਲਾਉਣ ਦੀ ਕਮੇਟੀ ਲਾਉਣ ਨੂੰ ਕਹਿ ਰਹੀ ਹੈ ਜੀ ਬੱਚਿਆਂ ਨੂੰ ਸਮੱਸਿਆ ਆਊਗੀ ਇੱਥੇ ਖੇਡਣ ਵਾਸਤੇ ਕਿਉਂਕਿ ਅਸੀਂ ਡੇਲੀ ਪ੍ਰੈਕਟਿਸ ਕਰਾਉਂਦੇ ਆ ਫੌਜੀ ਸਾਹਿਬ ਕਰਾਉਂਦੇ ਨੇ ਪ੍ਰਕਾਸ਼ ਸਿੰਘ ਤਾਂ ਨਾ ਵੀ ਕਰਵਾਉਂਦੇ ਨੇ ਠੀਕ ਹੈ ਮੈਂ ਵੀ ਆ ਜਾਣਾ ਅਸੀਂ ਕੋਈ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਪਰ ਆਹ ਗਰਾਊਂਡ ਦੀ ਜਿਹੜੀ ਆ ਉਹ ਹੈਗਾ ਚਾਰ ਦੁਵਾਰੀ ਆ ਇਹਦੇ ਵਿੱਚ ਨਾ ਮੰਦਲ ਜਿਵੇਂ ਅੱਜ ਮੰਦਲ ਹੋ ਜੀ ਦੁਕਾਨਾਂ ਲੱਗ ਗਈਆਂ ਨਾ ਬੱਚੇ ਵੀ ਫਿਰ ਪ੍ਰੈਕਟਿਸ ਕਰ ਸਕਦੇ ਨਹੀਂ ਬੱਚੇ ਫਿਰ ਨਾ ਜੀ ਪ੍ਰੈਕਟਿਸ ਨਹੀਂ ਹੁੰਦੀ ਹੈ ਜੀ ਫਿਰ ਬੱਚਿਆਂ ਦੇ ਦੁਕਾਨਦਾਰਾਂ ਨੇ ਵੀ ਇਹੀ ਕਹ ਰਹੇ ਨੇ ਦੁਕਾਨਦਾਰ ਵੀ ਇਹ ਕਹਿੰਦੇ ਵੀ ਅਸੀਂ ਇਹ ਨਹੀਂ ਲਾਉਣਾ ਚਾਹੁੰਦੇ ਇੱਕ ਦਿਨ ਮਿਹਨਤ ਰੁਕ ਗਈ ਬੱਚਿਆਂ ਦੀ ਫਿਰ ਜਮਾ ਟਿੱਲ ਹੋ ਜੂਗੀ ਜੀ ਅਸੀਂ ਇਹੀ ਬੇਨਤੀ ਕਰਦੇ ਆਂ ਵੀ ਸਾਈਡ ਤੇ ਦੁਕਾਨਾਂ ਲਾ ਲੈਣ ਦੁਕਾਨਦਾਰ ਸਾਨੂੰ ਸਾਈਡ ਤੇ ਕੋਈ ਇਤਰਾਜ਼ ਨਹੀਂ ਹੈਗਾ ਗਰਾਊਂਡ ਤੇ ਦੁਕਾਨਾਂ ਦਿਕਤ ਆਉ ਹਾਂ ਦਿੱਕਤ ਆਉ ਬਾਕੀ ਗਰਾਊਂਡ ਦੀ ਸਫਾਈ ਕਰਾਉਣੀ ਵੀ ਫੇਰ ਔਕੀ ਹੋ ਜੂ ਸਫਾਈ ਕਰਾਉਣੀ ਔਕੀ ਹੋ ਜੂ ਕਿ ਪਹਿਲਾਂ ਸਰਪੰਚ ਸਾਹਿਬ ਨੇ ਮਸਾ ਸਫਾਈ ਕਰਾਈ ਆ ਅਸੀਂ ਬੱਚਿਆਂ ਨੂੰ ਨਾਲ ਲਾ ਕੇ ਆਪ ਸਫਾਈ ਕਰੀ ਆ ਠੀਕ ਹੈ ਪਹਿਲਾਂ ਬਹੁਤ ਵੱਟਾ ਵੱਟਾ ਘਾਤ ਹੀ ਗਾ ਜੀ ਇੱਥੇ ਹਾਂ ਜੀ ਅੱਜ ਇਹ ਬੇਨਤੀ ਕਰਦੇ ਆ ਵੀ ਸਾਈਡ ਤੇ ਦੁਕਾਨਾਂ ਲਾ ਲੈਣਾ ਸਾਨੂੰ ਕੋਈ ਇਤਰਾਜ਼ ਨਹੀਂ ਪਰ ਗਰਾਊਂਡ ਤੇ ਨਾ ਲਾਓ ਠੀਕ ਹੈ ਹਾਂ ਗਰਾਊਂਡ ਪੈਰਾਂ ਚ ਕੱਢਣ ਗਿਆ ਠੀਕ ਹੈ ਨਾ ਮੁਸ਼ਕਲ ਇਹ ਚੀਜ਼ ਦੀ ਵੀ ਉੱਥੇ ਕੋਈ ਬਾਲੀ ਵੱਡੀ ਦਿੱਕਤ ਨਹੀਂ ਮੇਨ ਗੱਲ ਵੀਰੇ ਇਹ ਹੈ ਸਿੱਧੀ ਜੀ ਗੱਲ ਹੈ ਜਿਹੜੇ ਕੁਝ ਬੰਦੇ ਨਾ ਘ ਨੀ ਚਾਹੁੰਦੇ ਵੀ ਇਹ ਜਿਹੜਾ ਸਮਾਜ ਹੈ ਇਹ ਮਿਹਨਤ ਕਸਮਾਜ ਹੈ ਸਾਰਾ ਆਪਦੀ ਕਮਾ ਕੇ ਖਾਣ ਵਾਲਾ ਸਮਾਜ ਹੈ ਠੀਕ ਹੈ ਇਹਨਾਂ ਤੋਂ ਜਰੇ ਨਹੀਂ ਜਾਂਦਾ ਇਹ ਗੱਡੀਆਂ ਨਹੀਂ ਫਿਰਦੇ ਨੇ ਇਹ ਦੁਕਾਨਦਾਰੀਆਂ ਕਰਦੇ ਨੇ ਠੀਕ ਹੈ ਨਾ ਮੇਨ ਗੱਲ ਇਹ ਹੈ ਕਿ ਜਿਹੜੇ ਕੜਮਾ ਬੰਦੇ ਨੇ ਨਾ ਕੁਝ ਬੰਦੇ ਨੇ ਇਹ ਹਰ ਇੱਕ ਮਨ ਮੇਰੇ ਪਿੰਡ ਵੀ ਹੈਗੇ ਮੇਰੇ ਪਿੰਡ ਵੀ ਹੈਗੇ ਪਰ ਸਾਡੇ ਮਸਲਾ ਇਹ ਹੈ ਵੀ ਇੱਕ ਸਾਡੇ ਗੁਰਦੁਆਰੇ ਇੱਕ ਵੀ ਸਾਡੇ ਸਰ ਹੈ ਸਾਡੇ ਕੋਈ ਮਸਲਾ ਜੇ ਹੋ ਵੀ ਜਾਂਦਾ ਹੈ ਤਾਂ ਘੱਟੋ ਘੱਟ 50 60% ਜਿਹੜੇ ਜ਼ਿੰਮੇਦਾਰ ਭਾਈ ਨੇ ਸਾਡੇ ਉਹ ਸਾਡੇ ਨਾਲ ਖੜਦੇ ਨੇ ਹੱਕ ਚੱਜਦੇ ਜੇ ਕੋਈ ਸਾਡਾ ਮਸਲਾ ਹੁੰਦਾ ਅਸੀਂ ਆਪ ਚੰਨ ਨਿਮੇੜਦੇ ਆਂ ਬਹਿ ਕੇ ਪਰ ਇਹ ਮਸਲਾ ਥੋੜੀ ਕਿ ਇੱਥੇ ਨਹੀਂ ਹੋਣੀ ਇਹ ਮੈਂ ਉੱਥੇ ਥੋੜਾ ਜਿਹਾ ਬੋਲਣਾ ਕਿ ਮੈਨੂੰ ਸ਼ਰਮ ਆ ਜਾਂਦਾ ਤੁਹਾਨੂੰ ਬਾਹਰ ਲਾਇਆ ਕਹਿੰਦਾ ਤੂੰ ਨਾ ਬੋਲ ਠੀਕ ਹੈ ਨਾ ਬੋਲਣ ਦਾ ਹੱਕ ਤਾਂ ਸਾਨੂੰ ਕਾਨੂੰਨ ਨੇ ਅਧਿਕਾਰ ਦਿੱਤਾ ਸਹੀ ਬੋਲ ਸਕਦੇ ਆਂ ਬੋਲਾਂਗੇ ਹੱਕ ਸਿੱਤੇ ਬੋਲਾਂਗੇ ਵੀ ਸਾਡੀ ਇਹੀ ਬੇਨਤੀ ਹੈ ਵੀ ਜਿੱਥੇ ਸਾਡੀਆਂ ਦੁਕਾਨਾਂ ਲੱਗਦੇ ਨੇ ਕੋਈ ਮੁਸ਼ਕਲ ਨਹੀਂ ਆਗੀ ਜੇ ਕੋਈ ਬਗੈਨ ਬੈਨ ਵਗਾਰਾ ਹੁੰਦੀ ਹੈ ਤੁਸੀਂ ਉੱਥੇ ਕੋਈ ਮੂਰੇ ਉੱਤੇ ਲਾ ਦਿਓ ਕੋਈ ਸ਼ਰਕ ਤੇ ਸਾਧਨ ਉਰਾਂ ਪਰਾਂ ਦੇ ਹੋ ਜਾਊਗਾ ਬਾਕੀ ਆ ਅਸੀਂ ਕੱਲ ਪਰ ਉੱਥੇ ਸਾਰੇ ਮਤਲਬ ਕਿ ਇੱਧਰ ਵੀ ਜਗ੍ਹਾ ਦੁਕਾਨਾਂ ਲੱਗਦੀਆਂ ਨੇ ਇੱਧਰ ਵੀ ਕੋਈ ਪ੍ਰੋਬਲਮ ਨਹੀਂ ਵਧੀਆ ਖਾਣਾ ਪੀਣਾ ਵਧੀਆ ਜਣੀ ਕਿ ਕੋਈ ਕਿਸੇ ਦੀ ਚੱਕਰ ਨਹੀਂ ਹੈ ਗੱਲ ਦਾ ਕਿੰਨੇ ਦਿਨ ਮੇਲਾ ਚੱਲਣਾ ਇਹ ਤਾਂ ਸਾਰੀ 3-4 ਘੰਟੇ ਚੱਲਣਾ ਜੀ 3-4 ਘੰਟੇ 3-4 ਘੰਟੇ ਅਸੀਂ ਇਹ ਵੀ ਮੰਨ ਗੱਲ ਕਹਤੀ ਵੀ ਅਸੀਂ ਯਾਰ ਜਿਵੇਂ ਅੱਜ ਸ਼ਾਮ ਨੂੰ ਲਾਉਂਦੇ ਹੁੰਨੇ ਸੀ ਦੁਕਾਨਾਂ ਵੀ ਅਸੀਂ ਸਵੇਰੀ ਲਾ ਲਾਂਗੇ ਸਵੇਰੀ ਲਾ ਲਾਂਗੇ ਲੇਕਿਨ ਫਿਰ ਵੀ ਉਹੀ ਕੜਮ ਵਾਲੀ ਗੱਲ ਆ ਗਈ ਵੀ ਮਤਲਬ ਕਿ ਐਵੇਂ ਤਾਂ ਯਾਰ ਅਸੀਂ ਵੀ ਨੀਂ ਚੱਲਣਾ ਚਾਹੁੰਦੇ ਵੀ ਜਿਵੇਂ ਜਿਹੜੀ ਵੀ ਗੱਲ ਹੈ ਵੀ ਸਾਡੀ ਗੱਲ ਮੰਨਣ ਠੀਕ ਹੈ ਅਸੀਂ ਵੀ ਇਨਸਾਨ ਆ ਸਾਨੂੰ ਵੇਦ ਘਰ ਦਿੱਤੇ ਨੇ ਅਸੀਂ ਰਹਿਣ ਦਾ ਸਾਨੂੰ ਇੱਥੇ ਅਧਿਕਾਰ ਹੈ ਠੀਕ ਹੈ ਨਾ ਤੇ ਅਸੀਂ ਤਾਂ ਜੇ ਦੁਕਾਨਦਾਰੀ ਲਾਣੀ ਹੈ ਤਾਂ ਉੱਥੇ ਲਾਵਾਂਗੇ ਨਹੀਂ ਫਿਰ ਅਸੀਂ ਇਹ ਫੈਸਲਾ ਕਰਦੇ ਅਸੀਂ ਫਿਰ ਦੁਕਾਨਦਾਰੀ ਇੱਥੇ ਲਾਉਂਦੇ ਨਹੀਂ ਹਾਂਜੀ ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰਾਉਣੇ ਰੋਜ਼ ਬੱਚਿਆਂ ਨੂੰ ਜਿਵੇਂ ਕਿ ਹੁਣ ਮੇਲਾ ਲੱਗ ਰਿਹਾ ਹੈਗਾ ਉਸ ਦੇ ਮੁਤਾਬਕ ਇਹ ਵੀ ਆਇਆ ਵੀ ਦੁਕਾਨਦਾਰਾਂ ਨੂੰ ਇੱਥੇ ਕਿਹਾ ਜਾ ਰਿਹਾ ਵੀ ਦੁਕਾਨਾਂ ਲਾਉਣ ਹਾਂ ਜੇ ਦੁਕਾਨਾਂ ਇੱਥੇ ਲਾਉਂਦੇ ਨੇ ਤਾਂ ਬੱਚਿਆਂ ਨੂੰ ਸਮੱਸਿਆ ਆਊਗੀ ਨਹੀਂ ਦੇਖੋ ਬੱਚਿਆਂ ਨੂੰ ਅਸੀਂ ਕੋਈ ਸਮੱਸਿਆ ਨਹੀਂ ਆਉਣ ਦਿੰਦੇ ਕਿਉਂਕਿ ਜਿਹੜੀ ਅੱਜ ਦੀ ਇਹਨਾਂ ਦੀ ਠੀਕ ਹੈ ਜੀ ਸੋ ਚਲੋ ਲਾ ਲੈਣ ਦੇ ਦੁਕਾਨਾਂ ਹਨ ਇਹ ਵੀ ਵਿਚਾਰਾਂ ਦਾ ਪੇਟ ਔਰ ਜੁਗਾਰ ਹੈਗਾ ਤਾਂ ਕਰਕੇ ਉਹ ਵੀ ਦੁਕਾਨਦਾਰ ਵੀ ਚਾਹੁੰਦੇ ਨੇ ਵੀ ਅਸੀਂ ਇੱਥੇ ਦੁਕਾਨਾਂ ਨਾਲ ਆਈਏ ਅੱਛਾ ਉਹ ਕਹਿੰਦੇ ਵੀ ਅਸੀਂ ਸਾਨੂੰ ਕਮੇਟੀ ਬਾਹਰ ਜਗ੍ਹਾ ਦੇਵੇ ਅਸੀਂ ਗਰਾਊਂਡ 'ਚ ਨਹੀਂ ਚਾਹੁੰਦੇ ਲਾਉਣਾ ਅਸੀਂ ਬੱਚਿਆਂ ਨਾਲ ਕਿਉਂਕਿ ਇੱਥੇ ਜਿਹੜੇ ਸਮੱਸਿਆਵਾਂ ਆਣੀਆਂ ਨੇ ਇੱਕ ਤਾਂ ਕੱਚ ਦੀਆਂ ਚੂੜੀਆਂ ਵਗੈਰਾ ਨੇ ਕੱਚ ਦਾ ਸਮਾਨ ਹੈ ਉਹ ਗਰਾਊਂਡ ਦੇ ਵਿੱਚ ਖਿਲਣਾ ਹੈ ਹੋਰ ਉਹਨਾਂ ਕੋਲੇ ਜਿਹੜੀਆਂ ਵਗੈਰਾ ਖੇਡਣਗੇ ਜਾ ਉਹ ਇਹ ਚੀਜ਼ਾਂ ਨੇ ਉਹ ਵੀ ਇੱਥੇ ਡਿੱਗਣਗੀਆਂ ਚਲੋ ਉਹ ਤਾਂ ਆਪਾਂ ਮੰਨਦੇ ਆ ਗੱਲ ਵੀ ਇਹ ਗੱਲਾਂ ਚੀਜ਼ਾਂ ਹੋਣਗੀਆਂ ਵੀ ਚਾਹੁੰਦੇ ਨਹੀਂ ਵੀ ਅਸੀਂ ਗਰਾਊਂਡ ਚ ਨਾਲ ਲਈਏ ਚਲੋ ਠੀਕ ਹੈ ਜੀ ਫਿਰ ਜੇ ਉਹਨਾਂ ਦੀ ਉਹ ਹੈ ਵੈਸੇ ਸਾਡੇ ਵੱਲੋਂ ਤਾਂ ਕੋਈ ਹੋਣੀ ਹੈਗੀ ਉਹ ਸਾਈਡ ਹੈਗੀ ਸੀਗੀ ਉੱਥੇ ਲਾ ਲੈਂਦੇ ਉਹਨਾਂ ਨੂੰ ਕਿਹਾ ਸੀ ਵੀ ਸਾਫ਼ ਕਰ ਲੋ ਤੇ ਜਦੋਂ ਤੁਸੀਂ ਜਾਓਗੇ ਹਨਾ ਵੀ ਓਵੇਂ ਦਾ ਜਿਹੜਾ ਕਚਰਾ ਜਿਹੜਾ ਫੈਲੂਗਾ ਉਹ ਸਾਫ਼ ਕਰਕੇ ਸਾਨੂੰ ਗਰਾਊਂਡ ਦੇ ਦਿਓ ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਕਿਉਂ ਪੰਚਾਇਤ ਦੀ ਜਗ੍ਹਾ ਹੈ ਹਨਾ ਪੰਚਾਇਤ ਜਿਵੇਂ ਪੰਚਾਇਤ ਦਾ ਫੈਸਲਾ ਹੈਗਾ ਜੋ ਵੀ ਪੰਚਾਇਤ ਫੈਸਲਾ ਲੈਂਦੀ ਹੈ ਉਹਨਾਂ ਦਾ ਵਧੀਆ ਫੈਸਲਾ ਹੈ ਜੀ ਠੀਕ ਹੈ ਦੁਬਾਰੇ ਸ਼ੁਰੂ ਕਰੋ ਘਬਰਾ ਕੇ ਕਰਨੀ ਚਾਹੀਦੀ ਹੈ ਅੱਛਾ ਕੀ ਮਸਲਾ ਬਈ ਅੱਜ ਇਹ ਆਪਣਾ ਦੁਕਾਨਾਂ ਦਾ ਮਸਲਾ ਜੀ ਆਪਣੇ ਦੁਕਾਨਾਂ ਲੱਗਦੀਆਂ ਨੇ ਤੇ ਸੜਕ ਤੇ ਜਗ੍ਹਾ ਵੀ ਹੈਗੀ ਹੈਗੀ ਸਾਰੇ ਦੁਕਾਨਾਂ ਹੀ ਲੱਗਦੀਆਂ ਨੇ ਗਿਆ ਬਾਕੀ ਸਾਰੀਆਂ ਜਿੰਨੀਆਂ ਦੁਕਾਨਾਂ ਨੇ ਆਪਣੇ ਪਿੰਡ ਦੀਆਂ ਦੁਕਾਨਾਂ ਨੇ ਕੋਈ ਉਹ ਨਹੀਂ ਹੈਗਾ ਪਿੰਡ ਦੱਸੋ ਮਰ ਜਾਣ ਦੀ ਪਿੰਡ ਆਪਣਾ ਸਾਜਲ ਹੈ ਜੀ ਮੇਰਾ ਨੋ ਗਗਨਦੀਪ ਸਿੰਘ ਹੈ ਕਿੰਨੇ ਟਾਈਮ ਤੁਸੀਂ ਸਾਜਲੇ ਦੇ ਵਾਸੀ ਹੋ ਹਾਂਜੀ ਸਾਰੇ ਸਾਜਲੇ ਦੇ ਵਾਸੀ ਆ 35 40 ਦੁਕਾਨਾਂ ਜਿੰਨੀਆਂ ਲੱਗਦੀਆਂ ਨੇ ਸਾਜਲੇ ਦੇ ਬਾਕੀ ਬਾਹਰੋਂ ਵੀ ਆਉਂਦੇ ਨੇ ਜੀ ਹਾਂ ਹੁਣ ਦੱਸੋ ਤੁਸੀਂ ਅਸਲੀ ਦੇ ਵਿੱਚ ਗੱਲ ਕੀ ਅਸਲੀ ਅਸਲੀ ਗੱਲ ਇਹ ਹੈ ਜੀ ਹੁਣ ਆਪਣੀਆਂ ਦੁਕਾਨਾਂ ਉੱਥੇ ਲੱਗਦੀਆਂ ਦੀਆਂ ਗਿਆ ਦੁਕਾਨਾਂ ਨੂੰ ਹੁਣ ਜਗ੍ਹਾ ਹੈਗੀ ਆ ਦੋ ਘੰਟਿਆਂ ਦਾ ਮੇਲਾ ਹੋ ਦੋ ਘੰਟਿਆਂ ਦੇ ਵਿੱਚ ਕਿਸੇ ਨੂੰ ਕੀ ਢੱਕਾ ਲੱਗਦਾ ਵਿੱਚ ਵਿੱਚ ਪਿੰਡਾਂ 'ਚ ਸੱਤ-ਸੱਤਾ ਦਿਨ ਦੁਕਾਨਾਂ ਲੱਗਦੀਆਂ ਨੇ ਕਹਿੰਦੇ ਸਾਡੀਆਂ ਮਹਿਸਾਂ ਲੱਗਦੀਆਂ ਨੇ ਡੰਗਰ ਢਰਦੇ ਨੇ ਹੋਰ ਹਾਂ ਸਾਜਲੀ ਲੱਗਦਾ ਜੀ ਅਸੀਂ ਲਾਉਨੇ ਆ ਦੂਰ-ਦੂਰ ਤੱਕ ਅਸੀਂ ਕਿ ਜਿੱਥੇ ਸਾਡੇ ਲੋਟਾਂ ਦਾ ਜਿੱਥੇ ਲਾਉਨੇ ਆ ਸਾਰੇ ਕਿਤੇ ਤੇ ਹੁਣ ਜੀ ਸਾਡੇ ਇਹੀ ਦੁਕਾਨਾਂ ਦਾ ਕਿੱਥੇ ਤਾਂ ਸਾਨੂੰ ਇਹ ਗੱਲ ਕਹਿਣੀ ਸੀ ਸਾਡੇ ਨਾਲ ਰਲ ਮਿਲ ਕੇ ਗੱਲ ਕਰਦੇ ਸਾਡੀਆਂ ਦੁਕਾਨਾਂ ਲੱਗਦੀਆਂ ਚਾਹੀਦੀ ਉਰੀ ਲਵਾ ਦਿੰਦੇ ਕਹਿਣ ਦੇ ਬੰਦੇ ਕਹਿਣ ਦੇ ਕਰਨ 'ਚ ਬਹੁਤ ਫਰਕ ਆਉਂਦਾਗਾ ਹੁਣ ਉਹੀ ਗੱਲ ਆ ਜੀ ਸਾਡੇ ਵਿੱਚ ਵਿੱਚ ਹੈਗੇ ਨੇ ਕੁਝ ਬੰਦੇ ਉਹੀ ਸਰ ਤੇਲਾ ਤਰਕਣ ਵਾਲਾ ਕੰਮ ਵੀ ਇਹ ਇਹਨਾਂ ਨੂੰ ਉਹ ਕਰ ਲਈ ਅਸੀਂ ਹੁਣ ਮੇਲੇ ਹੋਰ ਬਥੇਰੇ ਲੱਗਦੇ ਨੇ ਅਸੀਂ ਉੱਥੇ ਵੀ ਜਾ ਸਕਦੇ ਆਂਗੇ ਉੱਥੇ ਵੀ ਜਾ ਕੇ ਅਸੀਂ ਉਹ ਕਰ ਸਕਦੇ ਆਂਗੇ ਉੱਥੇ ਸਾਨੂੰ ਵਧੀਆ ਪੈਸੇ ਬਣਨ ਅਸੀਂ ਉਰੇ ਤਾਂ ਲਾਉਨੇ ਆਂਗੇ ਵੀ ਸਾਡੇ ਪਿੰਡ ਦਾ ਮੇਲਾਗਾ ਸਾਲ ਬਾਦ ਮੇਲਾ ਆਉਂਦਾ ਸਾਨੂੰ ਕਮਾਈ ਦਾ ਕੋਈ ਉਹ ਨਹੀਂ ਹੈਗਾ ਹੁਣ ਕਿੱਥੇ ਦਾ ਉਹੀ ਗੱਲ ਹੈ ਜੀ ਵੀ ਆਪਣਾ ਉਰੇ ਜੇ ਦੁਕਾਨਾ ਵੱਧ ਆਉਣੀ ਹੈ ਬਾਹਰੋਂ ਸੋਨਾ ਲੱਗਦਾਗਾ ਦੇਖਦਾ ਵੀ ਅਗਲਾ ਕੰਮ ਵਧਾਉਣਾ ਕਿੱਥੇ ਘਟਾਉਣਾ ਕਿੱਥੇ ਸਾਰੇ ਕਸੇ ਨੂੰ ਕੀ ਕਾਰਨ ਆਗਾ ਵੀ ਮੇਲਾ ਕਾਰ ਤੁਹਾਡੇ ਦੁਕਾਨਾਂ ਲੱਗਣ ਕਾਰਨ ਤਾਂ ਜੀ ਇਹਨਾਂ ਦਾ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਕਹਿੰਦੇ ਸਕੂਲ ਦੀਆਂ ਬੈਨ ਆਉਂਦੀਆਂ ਨੇ ਸਕੂਲ ਦੀਆਂ ਬੈਨ ਜੀ ਆ ਲਾ ਲਓ ਸਾਡੇ ਗੱਲ ਨੂੰ ਪ੍ਰੋਗਰਾਮ ਆ ਪਿੰਡ 'ਚ ਕਿੰਨੇ ਕ ਜਵਾਬ ਆਖ ਜਾਣਗੇ ਸਕੂਲ 'ਚ ਵੀ ਛੁੱਟੀ ਆਉਂਦੀ ਆ ਤਕਰੀਬਨ ਲਾ ਲਓ ਵੀ ਜਵਾਬ ਕੋਈ ਆ ਜਾਂਦਾਗਾ ਬਾਕੀ ਬਈ ਇਹਨਾਂ ਨੇ ਰਾਹ ਹੋਰ ਬਥੇਰੇ ਨੇ ਜੀ ਅਗਲਾ ਪਰਾਂ ਦੀ ਕਰ ਲੈਂਦਾ ਨਾ ਤਾਂ ਸਾਡੇ ਪਿੰਡ 'ਚ ਕੋਈ বাস ਆਉਂਦੀ ਆ ਬੇਥੋਂ ਕੋਈ ਕਿੰਨੇ ਟਾਈਮ ਤੋਂ ਲਾਰੇ ਹੋਏ ਇੱਥੇ ਮਤਲਬ ਦੁਕਾਨਾਂ ਤੁਸੀਂ ਸਾਡੇ ਤਾਂ ਜੀ ਜਿੰਨਾ ਟਾਈਮ ਹੋ ਗਿਆ ਸੀ ਸਾਡੇ ਵਿੱਚ ਬੰਦੇ ਮੈਂ ਤਾਂ ਹੋਣ ਲੱਗ ਮਤਾ ਹੁਣੀ ਲੱਗਿਆ ਹਜੇ ਨਮਾ ਮੈਨੂੰ ਤਾਂ ਪੰਜ ਸੱਤ ਸਾਲ ਹੋਏ ਨੇ ਜੀ ਸਾਡੇ ਸਾਰੇ ਮੇਰੇ ਚਾਚੇ ਤਾਏ ਨੇ 20 23 30 ਸਾਲ ਹੋ ਗਏ ਜੀ ਉਹਨਾਂ ਨੂੰ ਸਾਰਿਆਂ ਨੂੰ ਸਾਰੇ ਪਰਿਵਾਰ ਦੇ ਕੰਮ ਇਹੀ ਕਰਦਾ ਜੀ ਸਾਡੇ 35 35 40 ਦਾ ਕਹਿੰਦਾ ਸੰਗਰੂਰ ਜ਼ਿਲ੍ਹੇ ਚ ਪਹਿਲੇ ਨੰਬਰ ਤੇ ਹੈ ਜੀ ਸਾਡਾ ਪਿੰਡ ਦੁਕਾਨਦਾਰੀ ਚ ਦੂਜੇ ਨੰਬਰ ਤੇ ਹੈ ਢੰਡੋਲੀ ਹੁਣ ਉਹੀ ਗੱਲ ਹੈ ਜੀ ਜੇ ਸਾਡੀ ਅੱਜ ਨਾ ਕੋਈ ਸੁਣਵਾਈ ਹੋਈ ਅਗਲਾ ਕਹਿੰਦਾ ਸਾਡੇ ਪਿੰਡ ਚ ਦੀ ਆਉਣੇ ਤਾਂ ਤੁਸੀਂ ਸਾਡੀ ਕੀ ਹੋਦਾ ਰਹੇਗੀ ਬਾਹਰੇ ਕੀ ਰਹੇਗੀ ਹਾਂਜੀ ਭਾਈ ਹਾਂਜੀ ਸਾਡੀ ਤਾਂ ਇਹੀ ਬੇਨਤੀ ਹੈ ਜੀ 20 ਸਾਲਾਂ ਤੋਂ ਇੱਥੇ ਪਹਿਲਾਂ ਚਾਚੇ ਤਾਂ ਇਹੋਰੀ ਸਾਰੀਆਂ ਦੁਕਾਨਾਂ ਉਰੇ ਲੱਗਦੀਆਂ ਸੀ ਸਾਡੇ ਅਸੀਂ ਤਾਂ ਲਾਉਨੇ ਆ ਮੇਲਿਆਂ ਦਾ ਕੰਮ ਕਰਦੇ ਨੇ ਤਾਂ ਚਾਚੇ ਮੇਲੇ ਤਾਂ ਹੋਰ ਕਿਤੇ ਵੀ ਬਹੁਤ ਚੱਲਦੇ ਨੇ ਬਾਈ ਪਰ ਅਸੀਂ ਐ ਲਾਉਨੇ ਪਿੰਡ ਦੇ ਚਲ-ਵਾਲ ਬੱਚਿਆਂ ਨਾਲ ਸਾਲ ਬਾਦੋ ਤਿਹਾੜ ਆਉਂਦਾ ਬਾਬੇ ਦਾ ਤਾਂ ਮੱਥਾ ਟੇਕ ਲਾਉਨੇ ਆ ਪਰ ਐ ਆ ਕੁਝ ਕੁ ਬੰਦੇ ਇਹੋ ਜਿਹੇ ਹੋ ਰਹੇ ਨੇ ਹੁਣ ਕਿਹੜੇ ਅਸੀਂ ਸਾਲ ਤੋਂ 10 ਸਾਲ ਹੋ ਗਏ ਉਰੇ ਦੁਕਾਨਾਂ ਲਾਉਂਦੇ ਸੀ ਹੁਣ ਸਾਨੂੰ ਇੱਥੋਂ ਲੱਗਣੋਂ ਹਟਾਰੇ ਨੇ ਬਾਈ ਡੇਰੇ ਦੀ ਰੌਣਕ ਘਟਾਰੇ ਨੇ ਅਸੀਂ ਇਹ ਨਹੀਂ ਹੈਗੇ ਵੀ ਕੋਈ ਪੈਸੇ ਵਾਸਤੇ ਇੱਥੇ ਲਾਉਨੇ ਦੁਕਾਨਾਂ ਮੇਲੇ ਤਾਂ ਹੋਰ ਵੀ ਬਠੇਰੇ ਅਸੀਂ ਇਹ ਲਾਉਨੇ ਵੀ ਚੱਲ ਆਪਦੇ ਪਿੰਡ ਦੇ ਡੇਰਾ ਸਾਲ ਬਾਦੋਂ ਬਾਬੇ ਤੇ ਮੱਥਾ ਟਿਕ ਜਾਂਦਾ ਅਸੀਂ ਦੇਖੋ ਇੱਥੇ ਹੁਣ ਇਹੀ ਬੇਨਤੀ ਕਰਦੇ ਆਂ ਵੀ ਸਾਡੀਆਂ ਜਿਵੇਂ ਪਹਿਲਾਂ ਦੁਕਾਨਾਂ ਲੱਗਦੀਆਂ ਨੇ 20 30 ਸਾਲਾਂ ਤੋਂ ਅਹੀਂ ਲਾਉਂਦੇ ਆਉਂਦੇ ਆਂ ਵੀ ਉਸ ਤਰ੍ਹਾਂ ਸਾਡੀਆਂ ਦੁਕਾਨਾਂ ਇੱਥੇ ਲੱਗਣੀਆਂ ਚਾਹੀਦੀਆਂ ਨੇ ਇਸੋਂ ਦੀ ਪੰਚਾਇਤ ਨਾਲ ਗੱਲਬਾਤ ਖਿੱਚੀ ਹੋਈ ਇਹ ਪੰਚਾਇਤ ਨਾਲ ਕੀਤੀ ਸੀ ਪੰਚਾਇਤ ਵੀ ਬਸ ਹੁਣ ਇਹੀ ਕਹਿੰਦੀ ਆ ਜੀ ਕੁਝ ਬੰਦੇ ਇਹੋ ਜਿਹੇ ਨੇ ਕਿਹੜੇ ਬਸ ਮੰਨ ਲਓ ਗਰੀਬਾਂ ਦੇ ਰੋਜੀ ਚ ਲੱਤ ਮਾਰ ਰਹੇ ਨੇ ਵੀ ਉਹ ਬੰਦੇ ਐ ਕਹਿੰਦੇ ਨੇ ਵੀ ਇਹ ਕਿਉਂ ਬੈਠ ਕੇ ਇਹ ਕਮਾਕੇ ਖਾ ਰਹੇ ਨੇ ਵੀ ਆਪਾਂ ਇਹਨ ਪਰ ਹੁਣ ਅਸੀਂ ਇਹੀ ਬੇਨਤੀ ਹੈ ਜੀ ਸਾਡੀ ਦੁਕਾਨਾਂ ਉੱਥੀ ਲੱਗਣੀ ਆ ਚਾਹੁੰਦੇ ਚਾਹੁੰਦੀਆਂ ਨੇ ਵੀ ਬਸ ਉੱਥੀ ਲੱਗਣੀ ਜੀ ਧੰਨਵਾਦ ਪਪਾ ਜੀ ਜਿਹੜੀ ਦੁਕਾਨਦਾਰ ਨੇ ਬਾਹਰ ਦੁਕਾਨਦਾਰ ਕਹਿੰਦੇ ਵੀ ਸਾਨੂੰ ਉਸ ਵਸੇ ਆ ਰਹੀ ਹੈ ਵੀ ਸਾਨੂੰ ਬਾਹਰ ਦੁਕਾਨਾਂ ਜਿੱਥੇ ਪਹਿਲਾਂ ਲਾਉਂਦੇ ਸੀ ਅਸੀਂ ਸਾਨੂੰ ਉਹ ਦੁਕਾਨਦਾਰ ਨੂੰ ਦੁਕਾਨਾਂ ਲਾਉਣ ਨਹੀਂ ਦੇ ਰਹੇ ਪਹਿਲਾ ਕਾਰਨ ਹਾਂਜੀ ਅਖਾ ਮਾਰੇ ਮਾਜੀ ਜਿੰਨੀ ਵੀ ਐਂਗੇ ਕੋ ਟੋਪੇ ਮੈਂ ਨਹੀਂ ਜਾਂਦੇ ਫਿਰ ਬੰਦ ਹੋ ਜਾਂਦੇ ਠੀਕ ਹੈ ਜੀ ਹਮਾਰੇ ਬੱਚੇ ਜੋ ਸਕੂਲ ਜਾਂਦੇ वो बस बजदूर को घूम खाती है हमें समस्या खड़ी हो जाती है ठीक है जी। दूसरे भीड़ी जगह होने पर बदमाश बढ़ जाते हैं है उनमें गुंडे बढ़ जाओ बीच में थीक है थीक लड़की होती है और उनके बीच में बढ़कर पर लड़कियों को परेशान करते हैं है। वहाँ खुली जगह है भाई हाथ जोड़ के बीनती है तुम तो वहा अपना वो लगा लो भाई यहाँ परेशान ना करे यहाँ बदतमीजी होती है भीड़ होने से ठीक है थीक इस वजह से हमने कही भाई तुम उस जगह अपनी दुकान वहाँ लगा लो भाई हाथ जोड़ के बीती है तुम्हारे से ये परेशानी है हमें और बता सारे। वैसे भी भीड़ में भी जब हाँ। कुड़ी आती है उनके बीच में बढ़ जाते है ठीक है और कुड़ी को परेशान करते है वो वहाँ खुली जगह वहाँ कुछ नहीं कर सकते वो ठीक है हम पे शिकायत आई है दो चार कुड़ियों की बाबा ऐसे बात है माइ दुकान नहीं लगाने अगले साल अपने वहाँ लगाने ये है बात और कोई परेशानी नहीं हमें हमें दुकान से क्या दिक्कत है भाई ਨਾ ਪਸੂ ਪਰੇਸ਼ਾਨ ਨਾ ਸਕੂਲ ਵਾਲੇ ਬੱਚੇ ਪਰੇਸ਼ਾਨ ਹੋ ਨਾ ہماری ਕੁੜੀ ਪਰੇਸ਼ਾਨ ਹੋ ਠੀਕ ਹੈ ਜੀ ਹਾਂ ਕੋਈ ਦਿੱਕਤ ਨਹੀਂ ਪੜਨਾ ਪਸ਼ੂ ਨੂੰ ਨਾ ਬੱਚੇ ਨੂੰ ਨਾ ਕੁੜੀ ਨੂੰ ਜਾਣੇ ਵਾਲਾ ਵਾਹ ਜੀ ਸੇ ਸੰਭਾਲ ਲੈਣਾ ਖਾਣਾ ਹੋਣਾ ਵੀ ਜਾਏਗਾ ਅਰੇ ਹਾਂ ਤਾਂ ਗੁੰਡੇ ਘੁੱਜਦੇ ਆ ਤੇ ਵਿਚ ਮੇ ਉਹ ਤਾਂ ਪੰਚਾਇਤ ਇਹ ਪਰੇਸ਼ਾਨ ਨਹੀਂ ਹੋਰ ਕੋਈ ਪਰੇਸ਼ਾਨ ਨਹੀਂ ਹੋ ਠੀਕ ਹੈ ਜੀ ਕੀ ਕਹੋਗੇ ਭਾਈ ਠੀਕ ਹੈ ਇਹਨਾਂ ਨੂੰ ਕਹਿਦਾ ਵੀ ਉੱਥੇ ਦੁਕਾਨਾਂ ਲਾ ਲਓ ਖੁੱਲ੍ਹੀ ਜਗ੍ਹਾ 'ਚ ਉਹ ਇਹਨਾਂ ਦੀ ਮਰਜ਼ੀ ਹੈ ਲਾਉਣ ਨਾ ਲਾਉਣ ਠੀਕ ਹੈ ਹੈ ਉਹ ਕਹੇ ਅਸੀਂ ਦੁਕਾਨਾਂ ਜੀ ਇੱਥੇ ਲਾਵਾ ਕਿ ਨਹੀਂ ਲਾਉਣੀ ਨਾ ਲਾਉਣ ਉਹਨਾਂ ਨੇ ਜਿੱਤਾ ਕੀ ਪਹਿਲਾਂ ਜਿਹੜਾ ਜੀ ਇੱਥੇ ਕੋਈ ਉਹ ਹੁੰਦਾ ਕੋਈ ਕਿਰਾਇਆ ਨਹੀਂ ਲੈਂਦੇ ਮਹਾਰਾਜ ਜੀ ਉਸ ਨਹੀਂ ਕੋਈ ਕਰਦਾ ਆਪਣੀ ਮਰਜ਼ੀ ਤੋਂ ਕਿਰਾਇਆ ਦਿੰਦੇ ਨੇ ਹਾਂ ਜੀ ਪੰਚਾਇਤ ਨੇ ਕਿਹਾ ਜੀ ਪੰਚਾਇਤ ਨੇ 4 ਦਿਨ ਹੋ ਗਏ ਅਲਾਸਮੈਂਟ ਕਰਾਉਂਦਿਆਂ ਨੂੰ ਪੰਚਾਇਤ ਵਾਲਿਆਂ ਨੂੰ ਵੀ ਇੱਥੇ ਇੱਕ ਦੁਕਾਨ ਨਾ ਲੱਗੇ ਸਟੇਡੀਅਮ 'ਚ ਲਾਉਣ ਠੀਕ ਹੈ ਬਾਬਾ ਨੂੰ ਐਂ ਕਹਿੰਦੇ ਨਹੀਂ ਕਹਿੰਦੇ ਜੇ ਦੁਕਾਨਾਂ ਲਗਾਵਾਂਗੇ ਗੇਟ 'ਤੇ ਲਗਾएंगे ਨਹੀਂ ਲਗਾएंगे ਨਹੀਂ ਬਸ ਠੀਕ ਹੈ ਮਤ ਲਗਾਓ ਠੀਕ ਹੈ ਕਹੀਂ ਵੀ ਮਤ ਲਗਾਓ ਫਿਰ ਠੀਕ ਹੈ ਜੀ ਕਿਹਦਾ ਕਿਹੜਾ ਗੁੰਡਾ ਕਰਦੀ ਉੱਤੇ ਆ ਭੀੜ ਉਹਨਾਂ ਦਾ ਉਹ ਹਮੇ ਪਤਾ फिर हम सिर फुटवाने काम कर रहे हैं दुकान लगाएंगे ये बदतमीजी जिक्र देगा मुंडे जाएगा उनके लड़कियों के साथ जिम्मेवारी किसकी है जिम्मेवारी हमारी है आ, बात और हमारी जिम्मेवारी तो हमने इसी वजह से मना करी मैं यहाँ मत लगाओ ठीक है जी ये जिम्मेवारी हमारी हमें दुकान नहीं लगाने देंगे ये दुकान लगावे या ना लगावे ठीक है हाँ जी बाबा जी की कहूंगे बस यही मेहरबानी है हाथ जोड ਕੇ ਬੇਨਤੀ ਹੈ ਜੀ ਅਸੀਂ ਨੇ ਹੱਥ ਜੋੜ ਕੇ ਕੋਈ ਲਾ ਲੈਣਾ ਉਰੇ ਨਾ ਲਾਉਣਾ ਕਹਿੰਦੇ ਬੱਚਿਆਂ ਨੂੰ ਸਮੱਸਿਆ ਆਉਂਦੀ ਹੈ ਕਹਿੰਦੇ ਬੱਚਨ ਸਮੱਸਿਆ ਆਵੇ ਉਹ ਰਹੋਗੇ ਮੇਲਾ ਹਾਂ ਬੱਚੇ ਦਾ ਸਾਰੇ ਇੱਥੇ ਰਹਿਣਗੇ ਉੱਥੇ ਕਿਹੜਾ ਬੱਚਾ ਰੋੜਾਉਣ ਚ ਹਾਂ ਸਰ ਕੱਲ ਦਾ ਮੇਲਾ ਉਰੇ ਬੱਚੇ ਨੇ ਉੱਥੇ ਕਿਹੜਾ ਬੱਚਾ ਕੱਲ ਦਾ ਦਿਨ ਮੇਲਾ ਕੋਈ ਬੱਚਾ ਨਹੀਂ ਗਰਾਊਂਡ 'ਚ ਖੇਡਣ ਆਉਣਗੇ ਇੱਕ ਦਿਨ ਨਾਲ ਕੋਈ ਫਰਕ ਨਹੀਂ ਪੈਂਦਾ ਉਹਨਾਂ ਦਾ ਕਹਿਣਾ ਇਹ ਹੈ ਵੀ ਸਾਡੇ ਕੋਲੇ ਕੱਚ ਦਾ ਸਮਾਨ ਹੁੰਦਾ ਝੂੜੀਆਂ ਹੋngੀਆਂ ਨੇ ਬਕਸੂਏ ਹੁੰਦੇ ਆ ਹੋਰ ਨਕੀਲੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਗਰਾਊਂਡ ਦੇ ਵਿੱਚ ਡਿੱਗ ਸਕਦੀਆਂ ਨੇ ਬੱਚਿਆਂ ਨੂੰ ਉਹਨਾਂ ਨਾਲ ਪਰੇਸ਼ਾਨੀ ਆ ਸਕਦੀ ਹੈ। ਨਹੀਂ ਉਹ ਡਿੱਗ ਕਿਉਂ ਸਕਦੇ ਨੇ? ਪਹਿਲੀ ਗੱਲ ਤਾਂ ਸਮਾਨ ਆ ਸੰਭਾਲ ਕੇ ਹੱਕ ਆ। ਚੂੜੀਆਂ ਨੇ ਕਿਉਂ? ਉਹਨਾਂ ਨੂੰ ਕੇਅਰ ਕਰਨਾ। ਜੋ ਦੁਕਾਨ ਲਾਉਦੀ ਰਿਸਪਾਂਸਿਬਿਲਟੀ ਉਹ ਚੀਜ਼ ਨੂੰ ਕੋਈ ਵੀ ਕੇਅਰ ਕਰਨਾ। ਪਾਣੀ ਪੀਣਾ ਆਉਂਦੇ ਨੇ। ਇਸ ਰਸਤੇ ਵੀ ਆਉਂਦੇ ਨੇ ਬੱਚੇ ਪਾਣੀ ਪੀਣਾ ਆਉਂਦੇ ਆ। ਉਹ ਤਾਂ ਉਰੇ ਵੀ ਵੱਜ ਸਕਦੇ ਉਹਨਾਂ ਦੇ ਪੈਰਾਂ 'ਚ। ਉਰੇ ਕੀ ਵੱਜ ਨਹੀਂ ਸਕਦੇ? ਜਦੋਂ ਹੋਰਾਂ ਦੀ ਹੋਵੇ ਪਾਣੀ ਪੀਣਾ ਆਉਂਦੇ ਆ ਬੱਚੇ ਉਹ ਤਾਂ ਉਦੋਂ ਵੀ ਵੱਜ ਸਕਦੇ ਉਹਨਾਂ ਦੀ। ਉਹਨਾਂ ਦੀ ਡੰਗਰ ਲੰਘਦੇ ਆਗੇ। ਡੰਗਰ ਹੋਰ ਰਾਸਤੇ ਲੈ ਕੇ ਜਾਵਾਂ ਕਿਵੇਂ ਵਗ ਜਾਣਗੇ ਉੱਪਰ ਜਗ੍ਹਾ ਬਿਜਲੀ। ਨਹੀਂ ਜਾ ਸਕਦੇ। प्रॉब्लम है पंचायत ने करवाई थी भी दुकान स्टेडियम चला लो खुली जगह कोई दिक्कत नहीं है हमारे भाई तुम्हारे हाथ जोड़े भाई हमें यहाँ है कुड़ियों को परेशानी है पशुओं को परेशानी है बसों को परेशानी है पढ़ने वाले बच्चों को परेशानी है तुम तो हमारी परेशानी हल हो जाएगा अगर तुम वहाँ लगा ले दुकान और हमें फिर कोई दिक्कत नहीं ਬਸ ਹਾ ਕਿਸੇ ਦਾ ਨਾਮ ਨਾਮ ਨਾ ਲਿਓ ਨਾ ਮਾਰਕੀਟ ਦੀ ਦੁਕਾਨਾਂ